ਇੱਕ ਸਵਾਮੀ ਜੀ ਸੀ, ਉਹ ਮਤਲਬ ਵੀ ਅਖਵਾਉਂਦੇ ਸਿੱਖ ਪੰਥ ਦੇ ਆ, ਤੇ ਉਹਨਾਂ ਨੇ ਵਿਦਿਆਰਥੀਆਂ ਦੀਆਂ ਕਿਰਪਾਨਾਂ ਲਵਾਈਆਂ।
ਹਾਂਜੀ। ਅੱਛਾ ਜੀ।
ਹੂੰ ਕਹਿੰਦੇ ਤੂੰ ਬ੍ਰਹਮ ਹੋ ਗਿਆ, ਤੂੰ ਕਿਰਪਾਨ ਪਾ ਕੇ ਕਰਨੀ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬ੍ਰਹਮ ਨਹੀਂ ਸੀ।
waheguru.
ਸਤਿਗੁਰੂ ਜੀ ਜਦੋਂ ਜੰਗਲ ਦੇਸ਼ ਗਏ ਆ ਨਾ, ਤੇ ਭਾਈ ਦਾਨ ਸਿੰਘ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਤੇ ਫਿਰ ਮਹਾਰਾਜ ਨੇ ਕਿਹਾ ਭਾਈ ਦਾਨਿਆ ਅੰਮ੍ਰਿਤ ਛਕਣਾ ਪਊਗਾ।
ਜੀ।
ਤੇ ਕਿਹਾ ਮਹਾਰਾਜ ਵੀ ਅੰਮ੍ਰਿਤ ਛਕਣਾ ਜ਼ਰੂਰੀ ਹੈ? ਮਹਾਰਾਜ ਕਹਿੰਦੇ ਜ਼ਰੂਰੀ ਹੈ, ਅੰਮ੍ਰਿਤ ਛਕੇ ਤੋਂ ਬਿਨਾਂ ਸਾਡਾ ਸਿੰਘ ਨਹੀਂ ਹੁਣ ਖਵਾ ਸਕਦਾ, ਤੇ ਕੇਸ ਰੱਖਣੇ ਜ਼ਰੂਰੀ ਹੈ।
ਹਾਂਜੀ। ਹੂੰ।
ਉਹ ਕਹਿੰਦਾ ਮਹਾਰਾਜ ਵੀ ਮਲਵਈ ਸੀ, ਕਹਿੰਦਾ ਮਹਾਰਾਜ ਵੀ ਸਿਰ ਦੇ ਕੇਸ ਨਹੀਂ ਮੈਂ ਇੱਥੇ ਰੱਖਣੇ, ਮੈਂ ਦਾੜਾ ਰੱਖ ਲਊਂਗਾ। ਮਹਾਰਾਜ ਕਹਿੰਦੇ ਨਹੀਂ ਨਹੀਂ, ਸਿਰ ਦੇ ਕੇਸ ਵੀ ਰੱਖਣੇ ਪੈਣੇ ਆ, ਸਰੀਰ ਦੇ ਕਿਸੇ ਵੀ ਅੰਗ ਤੋਂ ਰੋਮਾਂ ਦੀ ਬੇਅਦਬੀ ਨਹੀਂ ਕਰ ਸਕਦਾ। ਉਹਨੇ ਸੂਧਾ ਸੁਭਾਅ ਹੀ ਮਹਾਰਾਜ ਨੂੰ ਕਿਹਾ ਵੀ ਮੇਰਾ ਦਾੜਾ ਵੇਖ ਕੇ ਕੱਢ ਲਿਓ। ਮਹਾਰਾਜ ਨੇ ਕਿਹਾ ਵੀ ਕੇਸ ਮੇਰੀ ਮੋਹਰ ਆ, ਵੀ ਜੇ ਨਰਕਾਂ 'ਚ ਕਿਸੇ ਗਲਤੀ ਕਰਕੇ ਪੈ ਜੇ ਤੇ ਮੈਂ ਸਿੱਖ ਨੂੰ ਕੱਢ ਲੈਣਾ ਆਪਣੀ ਮੋਹਰ ਵੇਖ ਕੇ।
ਹਾਂਜੀ। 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 ਹਾਂਜੀ ਸੱਤ। ਜੀ।
ਉਹਨੇ ਕਿਹਾ ਮਹਾਰਾਜ ਮੇਰਾ ਦਾੜਾ ਵੇਖ ਕੇ ਕੱਢ ਲਿਓ। ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਤੂੰ ਸਿੱਧਾ ਹੀ ਬੋਲਦਾ, ਕੇਸ ਰੱਖਣੇ ਪੈਣੇ ਆ।
waheguru.
ਤੇ ਮਹਾਰਾਜ ਕਹਿੰਦੇ ਵੀ ਜੇ ਤੂੰ ਮਤਲਬ ਵੀ ਵੇਖਣਾ ਚਾਹੁੰਦਾ ਵੀ ਕੀ ਉਹ ਕੇਸਾਂ ਤੋਂ ਬਿਨਾਂ ਹੁੰਦਾ।
ਹਾਂਜੀ।
ਕਹਿੰਦਾ ਮਹਾਰਾਜ ਦਿਖਾ ਦਿਓ ਤੇ ਤੂੰ ਕੀ ਚੰਗਾ। ਤੇ ਮਹਾਰਾਜ ਨੇ ਮਾਲ ਕੌਸਕ ਕੀ ਵਾਰ ਪਟਨਾ ਸਾਹਿਬ ਸ੍ਰੀ ਮਹਾਰਾਜ ਦਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੱਥ ਲਿਖਤ ਸਰੂਪ ਹੈਗਾ, ਤੇ ਉਹਦੇ ਤੇ ਲਿਖਿਆ ਵਾ ਵੀ ਬਿਨ ਕੇਸਾਂ ਸਿਰ ਕੁੱਟੀਆਂ ਚੰਘਾੜੇ ਕੌਣ ਛਡਾਏ।
ਹਾਂਜੀ। waheguru.
ਤੇ ਭਾਈ ਦਾਨੇ ਨੂੰ ਮਹਾਰਾਜ ਨੇ ਪਰਲੋਕ ਦਾ ਨਜ਼ਾਰਾ ਵਿਖਾਇਆ।
ਹਾਂਜੀ।
ਹਾਂਜੀ। ਤੇ ਫਿਰ ਭਾਈ ਦਾਨ ਸਿੰਘ ਜੀ ਨੇ ਹੱਥ ਜੋੜ ਕੇ ਆਖਿਆ ਮਹਾਰਾਜ ਮੈਨੂੰ ਅੰਮ੍ਰਿਤ ਛਕਾਓ। ਤੇ ਜਦੋਂ ਅੰਮ੍ਰਿਤ ਦੀ ਮਹਾਰਾਜ ਨੇ ਆਪ ਪੰਜਾਂ ਪਿਆਰਿਆਂ 'ਚ ਲੱਗ ਕੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਨਾ ਜਦੋਂ, ਤੇ ਭਾਈ ਦਾਨ ਸਿੰਘ ਦੇ ਕਪਾਟ ਖੁੱਲ੍ਹ ਗਏ।
ਵਾਹ।
ਉਹਨੂੰ ਨਜ਼ਾਰਾ ਦਿਖਿਆ ਅਚਰਜ ਫਿਰ। ਤੇ ਜਦੋਂ ਮਹਾਰਾਜ ਨੇ ਰਹਿਤ ਦੱਸੀ ਤੇ ਉਹ ਕਹਿੰਦਾ ਮਹਾਰਾਜ ਹੁਣ ਕਿਰਪਾਨ ਪਾਉਣੀ ਕੋਈ ਜ਼ਰੂਰੀ ਹੈ,
ਅੱਛਾ ਜੀ।
ਹੁਣ ਕੋਈ ਕਛਹਿਰਾ ਪਾਉਣਾ ਕੋਈ ਜ਼ਰੂਰੀ ਹੈ? ਤੁਸੀਂ ਤਾਂ ਮੈਨੂੰ ਉੱਥੇ ਪਹੁੰਚਾ ਤਾ ਜਿੱਥੇ ਹੁਣ ਇਹ ਚੀਜ਼ਾਂ ਲੋੜ ਨਹੀਂ ਰਹੇਗੀ।
ਹਾਂਜੀ।
ਮਹਾਰਾਜ ਕਹਿੰਦੇ ਭਾਈ ਦਾਨ ਸਿਆਂ ਤੇਰੇ ਕੋਲ ਚੰਦ ਬੂੰਦਾਂ ਨੇ, ਤੈਨੂੰ ਜਿਹੜੀ ਸ਼ਕਤੀ ਅਨੁਭਵ ਹੋਈ ਹੈ ਨਾ, ਇਹ ਚੰਦ ਬੂੰਦਾਂ ਕਰਕੇ ਤੈਨੂੰ ਅਨੁਭਵ ਹੋਈ ਹੈ।
ਹਾਂਜੀ। ਵਾਹ ਵਾਹ।
ਵੇਖ ਸ਼ਕਤੀ ਦਾ ਸਮੁੰਦਰ ਥੰਮੀ ਬੈਠੇ ਅਸੀਂ, ਤੇ ਕਿਰਪਾਨ ਪਾਈ ਆ ਨਾ ਗਾਤਰੇ, ਕਛਹਿਰਾ ਪਹਿਨਿਆ ਨਾ, ਦਸਤਾਰ ਸਜਾਈ ਆ ਨਾ ਸੀਸ ਤੇ।
ਵਾਹ। waheguru. ਹਾਂਜੀ।
ਇਹ ਮਹਾਰਾਜ ਕਹਿੰਦੇ ਸਾਡਾ ਹੁਕਮ ਆ, ਪੰਜ ਕਕਾਰੀ ਰਹਿਤ ਜਿਹੜੀ ਆ ਉਹਦੇ ਚ ਪਰਪੱਕ ਰਹਿਣਾ।
ਵਾਹਿ।